ਅ, ਮਤਲਬ ਪਿੰਡਾਂ ਦੇ ਵਿੱਚ ਕਮੀਆਂ ਕੀ ਲੱਗ- ਲੱਗੀਆਂ ਤੁਹਾਨੂੰ?
ਪਿੰਡਾਂ ਦੇ ਵਿੱਚ ਤਾਂ ਵੀਰ ਜੀ ਕਮੀਆਂ ਤਾਂ ਬਹੁਤ ਸਾਰੀਆਂ ਨੇਗੀਆਂ। ਕੋਈ ਪਾਣੀ ਦੀ ਸਹੂਲਤ ਨਹੀਂ, ਕੋਈ ਸਕੂਲਾਂ ਦੀ ਸਹੂਲਤ ਨਹੀਂ। ਕਹਿਣ ਦੀਆਂ ਗੱਲਾਂ ਤਾਂ ਵੀਰਾ ਜੀ ਬਹੁਤ ਹੁੰਦੀਆਂ, ਉਹ ਤਾਂ ਲੋਕਾਂ ਤੋਂ ਪਤਾ ਲੱਗਦਾ, ਪਿੰਡਾਂ 'ਚ ਜਾਏ ਤੋਂ ਪਤਾ ਲੱਗਦਾ ਗਾ ਵੀ ਕੀ ਵਿਕਾਸ ਆ, ਕੀ ਨਹੀਂ ਹੈਗਾ ਵਿਕਾਸ।
ਹੂੰ। ਅੱਛਾ, ਕੀ-
ਲੋਕ ਤਾਂ ਵੀਰਾ ਜੀ ਤੰਗ ਹੀ ਨੇ ਸਰਕਾਰ ਤੋਂ।
ਕਿਹੜੀ ਗੱਲੋਂ?
ਲੋਕ ਵੀਰੇ ਸਰਕਾਰ ਦੀਆਂ ਨੀਤੀਆਂ ਤੋਂ, ਜਿਵੇਂ ਕਹਿੰਦੇ ਸੀ ਵੀ ਕਿਸੇ ਤੇ ਕੁੱਟਮਾਰ ਨਹੀਂ ਹੋਊਗੀ, ਕੋਈ ਧਰਨੇ ਨਹੀਂ ਲੱਗਣਗੇ, ਠੀਕ ਆ, ਧਰਨੇ ਵੀ ਇਸ ਸਰਕਾਰ 'ਚ ਸਭ ਤੋਂ ਜ਼ਿਆਦਾ ਜ਼ਿਆਦਾ ਲੱਗੇ ਨੇਗੇ। ਮੈਂ ਚਾਰ ਵਾਰੀ ਪਹਿਲਾਂ ਚੋਣ ਲੜ ਚੁੱਕਿਆ।
ਹੂੰ।
ਮੈਂ ਆਪਦੇ ਪਿੰਡ ਦਾ ਬਹੁਤ ਵਧੀਆ ਜਿੰਨਾ ਕੁ ਮੈਥੋਂ ਹੋ ਸਕਿਆ ਉਹਨਾਂ ਕੁ ਵਿਕਾਸ ਕਰਵਾਇਆ।
ਕੀ ਕੀ ਘਾਟਾਂ ਨਜ਼ਰ ਆਈਆਂ ਨੇ? ਕਿਉਂਕਿ ਜਾਣਦੇ ਹੋ ਤੁਸੀਂ, ਲੋਕ ਕੀ ਕਹਿੰਦੇ ਆ, ਕੀ ਮੰਗ ਰੱਖਦੇ ਆ?
ਘਾਟਾ ਤਾਂ ਵੀਰ ਜੀ ਸਾਰੇ ਕਾਸੇ ਦੀਆਂ ਹੀ ਨੇਗੀਆਂ।
ਹੂੰ।
ਕੋਈ ਵੀ ਦੇਖ ਲਓ, ਕੋਈ ਸੜਕਾਂ ਦੀ ਲਾ ਲਓ ਮੰਗ ਲਾ ਲਓ, ਕੋਈ ਗਲੀਆਂ ਨਾਲੀਆਂ ਦੀ ਲਾ ਲਓ, ਕੋਈ ਸਕੂਲਾਂ ਦੀ ਮੁਰੰਮਤ ਵਗੈਰਾ ਦੀ ਲਾ ਲਓ। ਮੰਨ ਲਓ ਮੁਹੱਲਾ ਕਲੀਨਿਕ ਖੋਲ੍ਹੇ ਸੀ ਇਹਨਾਂ ਨੇ ਵੀ ਫਰੀ ਉੱਥੋਂ ਦਵਾਈਆਂ ਮਿਲਣਗੀਆਂ, ਵਧੀਆ ਇਲਾਜ ਹੋਊਗਾ, ਵਧੀਆ ਦਵਾਈਆਂ ਮਿਲਣਗੀਆਂ, ਉਹਨਾਂ ਦਾ ਵੀ ਬੁਰਾ ਹਾਲ ਹੈ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ ਤੇ ਵੱਖ-ਵੱਖ ਉਮੀਦਵਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਮੈਦਾਨ ਦੇ ਵਿੱਚ ਉਤਰੇ ਨੇ। ਤਾਂ ਝੁਨੀਰ ਜ਼ੋਨ ਤੋਂ ਸੰਧੂਰਾ ਸਿੰਘ ਨੇ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਬਣੇ ਨੇ। ਜਾਣਕਾਰੀ ਲੈਂਦੇ ਆ, ਪੁੱਛਦੇ ਆ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਮੈਦਾਨ ਦੇ ਵਿੱਚ ਆਏ ਨੇ ਤੇ ਕੀ ਕੀ ਵਿਕਾਸ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਕਰਨਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਸੰਧੂਰਾ ਜੀ, ਪਹਿਲਾ ਸਵਾਲ ਇਹ ਹੈ ਕਿ ਕੀ ਹੈਗੀ ਹੈ ਕੋਸ਼ਿਸ਼ ਬਦਲਣ ਦੀ, ਜਿਹੜੀ ਬਦਲਣ ਦੇ ਲਈ ਮਤਲਬ ਪਿੰ- ਅ, ਇਹ ਮੈਦਾਨ ਦੇ ਵਿੱਚ ਆਏ ਹੋ ਤੁਸੀਂ?
ਵੀਰਾ ਜੀ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਦੇ ਪ੍ਰਧਾਨ ਅ, ਰਾਜਾ ਅਮਰਿੰਦਰ ਸਿੰਘ ਜੀ, ਉਨ ਜੋ ਕਿ ਮੈਨੂੰ ਉਹਨਾਂ ਨੇ, ਅਤੇ ਜ਼ਿਲ੍ਹਾ ਪ੍ਰਧਾਨ ਮਾਈਕਲ ਗਾਗੋਵਾਲ ਜੀ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇੰਨਾ ਕੁ ਮਾਣ ਬਖਸ਼ਿਆ ਕਿ ਮੈਂ ਲੋਕਾਂ ਦੇ ਵਿੱਚ ਜਾ ਕੇ ਵਿਚਰਾਂ ਅਤੇ ਜੋ ਮੈਂ ਉਹਨਾਂ ਦੇ ਨਾਲ ਹਰ ਸੁੱਖ ਦੁੱਖ 'ਚ ਖੜ੍ਹ ਸਕਾਂ।
ਅੱਛਾ, ਅ, ਸੋਚ ਕੀ ਹੈ, ਕੀ ਬਦਲਣਾ ਚਾਹੁੰਦੇ ਹੋ, ਕਿਹੜੇ ਅ, ਮਤਲਬ ਪਿੰਡਾਂ ਦੇ ਵਿੱਚ ਕਮੀਆਂ ਕੀ ਲੱਗ- ਲੱਗੀਆਂ ਤੁਹਾਨੂੰ?
ਪਿੰਡਾਂ ਦੇ ਵਿੱਚ ਤਾਂ ਵੀਰ ਜੀ ਕਮੀਆਂ ਤਾਂ ਬਹੁਤ ਸਾਰੀਆਂ ਨੇਗੀਆਂ, ਉਹ ਤੁਸੀਂ ਵੀ ਜਾਣਦੇ ਹੋ, ਠੀਕ ਹੈ। ਕੋਈ ਕੋਈ ਪਾਣੀ ਦੀ ਸਹੂਲਤ ਨਹੀਂ, ਕੋਈ ਸਕੂਲਾਂ ਦੀ ਸਹੂਲਤ ਨਹੀਂ, ਠੀਕ ਹੈ। ਉਹਨਾਂ ਦੀ ਦੇਖ ਰੇਖ ਕਰਕੇ ਜੇ ਆਪਾਂ ਬੱਚਿਆਂ ਨੂੰ ਪੜ੍ਹਾਈ ਲਿਖਾਈ ਦੇ ਵੱਲ ਚੰਗੇ ਰਸਤੇ ਵੱਲ ਪਾਵਾਂਗੇ ਤਾਂ ਹੀ ਬੱਚੇ ਆਪਦਾ ਭਵਿੱਖ ਸੁਧਾਰਨਗੇ, ਨਸ਼ੇ ਤੋਂ ਬਚਣਗੇ।
ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰੀਕੇ ਦਾ ਰਿਸਪੌਂਸ ਹੈ ਕਾਂਗਰਸ ਪਾਰਟੀ ਨੂੰ ਲੈ ਕੇ ਜਾਂ ਤੁਹਾਡੇ ਗੱਲਾਂ ਨੂੰ ਲੈ ਕੇ, ਕੰਮ ਨੂੰ ਲੈ ਕੇ?
ਵੀਰਾ ਜੀ, ਰਿਸਪੌਂਸ ਬਹੁਤ ਵਧੀਆ, ਠੀਕ ਹੈ। ਸਾਰੇ ਰਲ ਮਿਲ ਕੇ ਚੱਲਣ ਤਾਂ ਕਾਂਗਰਸ ਪਾਰਟੀ, ਠੀਕ ਹੈ, ਜਿੱਤ ਵੱਲ ਵਧੂਗੀ।
ਹੂੰ।
ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਇਕੱਠੇ ਹੋਣਾ ਚਾਹੀਦਾ।
ਤੁਸੀਂ ਕਹਿੰਦੇ ਹੋ ਵੀ ਵਿਕਾਸ ਕਰਨਾ ਹੈ, ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਤਾਂ ਕਹਿੰਦੀ ਅਸੀਂ ਵਿਕਾਸ ਕਰ ਚੁੱਕੇ ਹਾਂ ਚਾਰ ਸਾਲਾਂ 'ਚ ਬਹੁਤ ਸਾਰਾ।
ਕਹਿਣ ਦੀਆਂ ਗੱਲਾਂ ਤਾਂ ਵੀਰਾ ਜੀ ਬਹੁਤ ਹੁੰਦੀਆਂ, ਉਹ ਤਾਂ ਲੋਕਾਂ ਤੋਂ ਪਤਾ ਲੱਗਦਾ, ਪਿੰਡਾਂ 'ਚ ਜਾਏ ਤੋਂ ਪਤਾ ਲੱਗਦਾ ਗਾ ਵੀ ਕੀ ਵਿਕਾਸ ਆ, ਕੀ ਨਹੀਂ ਹੈਗਾ ਵਿਕਾਸ।
ਹੂੰ। ਅੱਛਾ, ਕੀ ਕੀ ਘਾਟਾਂ ਨਜ਼ਰ ਆਈਆਂ ਨੇ? ਕਿਉਂਕਿ ਜਾਣਦੇ ਹੋ ਤੁਸੀਂ, ਲੋਕ ਕੀ ਕਹਿੰਦੇ ਆ, ਕੀ ਮੰਗ ਰੱਖਦੇ ਆ?
ਘਾਟਾ ਤਾਂ ਵੀਰ ਜੀ ਸਾਰੇ ਕਾਸੇ ਦੀਆਂ ਹੀ ਨੇਗੀਆਂ।
ਹੂੰ।
ਕੋਈ ਵੀ ਦੇਖ ਲਓ, ਕੋਈ ਸੜਕਾਂ ਦੀ ਲਾ ਲਓ ਮੰਗ ਲਾ ਲਓ, ਕੋਈ ਗਲੀਆਂ ਨਾਲੀਆਂ ਦੀ ਲਾ ਲਓ, ਕੋਈ ਸਕੂਲਾਂ ਦੀ ਮੁਰੰਮਤ ਵਗੈਰਾ ਦੀ ਲਾ ਲਓ। ਬੱਚਿਆਂ ਦੀ ਪੜ੍ਹਾਈ ਦਾ ਦੇਖਿਆ ਜਾਵੇ ਤਾਂ ਸਰਕਾਰੀ ਸਕੂਲਾਂ 'ਚ ਉਹ ਵੀ ਬਹੁਤ ਜ਼ਿਆਦਾ ਉਹ ਆ, ਟੀਚਰ ਘੱਟ ਨੇ ਕਿਤੇ।
ਅੱਛਾ
ਜੋ ਵੀਰੇ ਮੰਨ ਲਓ ਮੁਹੱਲਾ ਕਲੀਨਿਕ ਖੋਲ੍ਹੇ ਸੀ ਇਹਨਾਂ ਨੇ ਵੀ ਫਰੀ ਉੱਥੋਂ ਦਵਾਈਆਂ ਮਿਲਣਗੀਆਂ, ਵਧੀਆ ਇਲਾਜ ਹੋਊਗਾ, ਵਧੀਆ ਦਵਾਈਆਂ ਮਿਲਣਗੀਆਂ, ਉਹਨਾਂ ਦਾ ਵੀ ਬੁਰਾ ਹਾਲ ਹੈ।
ਅੱਛਾ ਅ, ਤੁਸੀਂ ਕਹਿੰਦੇ ਹੋ ਵੀ ਵਿਕਾਸ ਨਹੀਂ ਹੋਇਆ, ਤੁਸੀਂ ਹੁਣ ਪਿੰਡਾਂ 'ਚ ਗਏ ਹੋ, ਲੋਕ ਤੰਗ ਨੇ ਕਿ ਖੁਸ਼ ਨੇ ਸਰਕਾਰ ਤੋਂ?
ਲੋਕ ਤਾਂ ਵੀਰੇ ਜੀ ਤੰਗ ਹੀ ਨੇ ਸਰਕਾਰ ਤੋਂ।
ਕਿਹੜੀ ਗੱਲੋਂ?
ਲੋਕ ਵੀਰੇ ਸਰਕਾਰ ਦੀਆਂ ਨੀਤੀਆਂ ਤੋਂ, ਜਿਵੇਂ ਕਹਿੰਦੇ ਸੀ ਵੀ ਕਿਸੇ ਤੇ ਕੁੱਟਮਾਰ ਨਹੀਂ ਹੋਊਗੀ, ਕੋਈ ਧਰਨੇ ਨਹੀਂ ਲੱਗਣਗੇ, ਠੀਕ ਆ, ਧਰਨੇ ਵੀ ਇਸ ਸਰਕਾਰ 'ਚ ਸਭ ਤੋਂ ਜ਼ਿਆਦਾ ਜ਼ਿਆਦਾ ਲੱਗੇ ਨੇਗੇ। ਕੁੱਟਮਾਰ ਵੀ ਟੀਚਰਾਂ ਦੀ ਲਾ ਲਓ, ਬੱਸ ਆਪਰੇਟਰਾਂ ਦੀ ਲਾ ਲਓ, ਠੀਕ ਆ, ਕਿਸੇ ਵੀ ਮਹਿਕਮੇ ਦੀ ਲਾ ਲਓ, ਹਰ ਇੱਕ ਮਹਿਕਮੇ ਦੀ ਕੁੱਟਮਾਰ ਹੋਈ ਹੈ।
ਅੱਛਾ, ਕਿੰਨੇ ਪਿੰਡ ਪੈਂਦੇ ਆ ਜ਼ੋਨ 'ਚ ਤੇ ਕੀ ਪ੍ਰੋਜੈਕਟ ਲੈ ਕੇ ਆਉਂਗੇ ਫਿਰ?
ਬਾਈ ਜੀ ਬਾਈ ਪਿੰਡ ਪੈਂਦੇ ਨੇ ਜ਼ੋਨ 'ਚ।
ਹੂੰ ਹੂੰ
ਜੋ ਵੀ ਮੇਰੇ ਯੋਗ ਹੋਊਗਾ, ਜੋ ਮੈਨੂੰ ਮਿਲੂਗਾ, ਮੈਂ ਉਹ ਸਾਰੇ ਪਿੰਡਾਂ ਦੇ ਵਿਕਾਸ ਲਈ ਉਹ ਕਰਾਂਗਾ ਜਿੰਨੀ ਵੀ ਹੋ ਸਕੂ।
ਹੂੰ
ਮੈਂ ਚਾਰ ਵਾਰੀ ਪਹਿਲਾਂ ਚੋਣ ਲੜ ਚੁੱਕਿਆ।
ਹੂੰ
ਮੈਂ ਆਪਦੇ ਪਿੰਡ ਦਾ ਬਹੁਤ ਵਧੀਆ ਜਿੰਨਾ ਕੁ ਮੈਥੋਂ ਹੋ ਸਕਿਆ ਉਹਨਾਂ ਕੁ ਵਿਕਾਸ ਕਰਵਾਇਆ।
ਹੂੰ
ਉਹ 'ਚ ਨਹੀਂ।
ਅੱਛਾ, ਕੀ ਕੀ ਸੋਚਦੇ ਕੀ ਹੋ ਵੀ ਮੰਨ ਲਓ ਵੀ ਜੇ ਤੁਸੀਂ ਮੈਂਬਰ ਬਣ ਜਾਂਦੇ ਹੋ ਤਾਂ ਕੀ ਕੋਸ਼ਿਸ਼ ਰਹੂਗੀ ਵੀ ਪਿੰਡਾਂ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਪਹਿਲ ਦੇ ਆਧਾਰ ਤੇ ਆਉਣੀ ਚਾਹੀਦੀ ਹੈ?
ਬਾਈ ਮੈਂ ਉੱਥੋਂ ਦੇ ਪਿੰਡਾਂ ਦੇ ਪੈਂਚਾਂ ਸਰਪੰਚਾਂ ਨੂੰ ਪੁੱਛ ਕੇ ਜੋ ਵੀ ਚੀਜ਼ ਦੀ ਉਹਨਾਂ ਨੂੰ ਕੋਈ ਜ਼ਰੂਰਤ ਹੋਊਗੀ, ਮੈਂ ਉਹਦੀ ਮੰਗ ਰੱਖੂੰਗਾ, ਜੋ ਕਿ ਮੈਨੂੰ ਉੱਧਰੋਂ ਮਿਲ ਸਕੇ ਅਤੇ ਮੈਂ ਉਹਨਾਂ ਨੂੰ ਦੇ ਸਕਾਂ।
ਹੂੰ ਹੂੰ ਅੱਛਾ, ਤੇ ਅ, ਹੁਣ ਚੌਦਾਂ ਤਰੀਕ ਨੂੰ ਵੋਟਾਂ ਨੇ, ਅ, ਜਾ ਰਹੇ ਹੋ, ਲੋਕਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਹੈ?
ਰਿਸਪੌਂਸ ਬਹੁਤ ਵਧੀਆ ਮਿਲਦਾ ਵੀਰ ਜੀ।
ਹੂੰ ਕੀ ਕਹਿੰਦੇ ਆ?
ਵੀਰ ਜੀ ਲੋਕ ਕਹਿੰਦੇ ਨੇ ਵੋਟਾਂ ਪਾਵਾਂਗੇ, ਠੀਕ ਹੈ, ਇਹਨਾਂ ਤੋਂ ਦੁਖੀ ਬਹੁਤ ਜ਼ਿਆਦਾ ਨੇਗੇ ਲੋਕ, ਵੀ ਕਾਂਗਰਸ ਪਾਰਟੀ ਨੂੰ ਪਸੰਦ ਕਰਦੇ ਨੇਗੇ ਲੋਕ, ਹਾਂ ਵੋਟਾਂ ਪਾਉਣਗੇ।
ਅੱਛਾ, ਵੀ ਕਾਂਗਰਸ ਪਾਰਟੀ ਨੂੰ ਪਸੰਦ ਕਰ। ਅੱਛਾ ਅੱਛਾ, ਚੌਦਾਂ ਤਰੀਕ ਨੂੰ ਵੋਟਾਂ ਨੇ, ਤੁਸੀਂ ਉਮੀਦਵਾਰ ਹੋ, ਆਪਦੇ ਪਿੰਡਾਂ ਨੂੰ, ਜ਼ੋਨ ਨੂੰ ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਵੀਰੇ ਵੀ ਕਾਂਗਰਸ ਪਾਰਟੀ ਦੇ ਪੰਚ, ਸਰਪੰਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ, ਵੋਟਰ ਸਪੋਰਟਰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਮੈਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਚੁਣਿਆ ਗਿਆ ਜ਼ੋਨ ਝੁਨੀਰ ਦਾ, ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ।
ਕਾਂਗਰਸ ਦਾ ਮੁਕਾਬਲਾ ਹੈ ਕਿਸੇ ਨਾਲ?
ਕਾਂਗਰਸ ਦਾ ਕਿਸੇ ਨਾਲ ਮੁਕਾਬਲਾ ਨਹੀਂ ਵੀਰੇ, ਜੇ ਇਕਜੁੱਟ ਹੋ ਕੇ ਲੜੇ ਤਾਂ।
ਅੱਛਾ, ਤਾਂ ਸੰਧੂਰਾ ਸਿੰਘ ਨੇ ਕਿਹਾ ਕਿ ਹੁਣ ਪਿੰਡਾਂ ਦੇ ਵਿਕਾਸ ਦੀ ਗੱਲ ਹੋਊਗੀ, ਪਿੰਡਾਂ ਦੇ ਪ- ਵਿਕਸਿਤ ਪਿੰਡਾਂ ਨੂੰ ਕਰਨ ਨੂੰ ਲੈ ਕੇ ਪਹਿਲ ਕੀਤੀ ਜਾ ਰਹੀ ਹੈ। ਤਾਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਤੇ ਹੁਣ ਦੇਖਣਾ ਹੈ ਵੀ ਚੌਦਾਂ ਤਰੀਕ ਨੂੰ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇਣਗੇ, ਕਿਹਨੂੰ ਵੱਡ ਵੱਧ ਜਿਹੜੀਆਂ ਵੋਟਾਂ ਪਾ ਕੇ ਉਹ ਮੈਂਬਰ ਬਣਾਉਣਗੇ ਤੇ ਕੌਣ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣੇਗਾ। ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਚੌਦਾਂ ਤਰੀਕ ਦੱਸੇਗੀ ਵੀ ਕਿਹਨੂੰ ਜਿਹੜੀਆਂ ਵੱਧ ਵੋਟਾਂ ਪੈਂਦੀਆਂ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਐਫਓਪੀ ਨਿਊਜ਼, ਮਾਨਸਾ।